ਲੋ ਕਿ ਫੋਨ ਨੇ ਇੰਨਾ ਮਨ ਹਿਲਾ ਦਿੱਤਾ ਲੋਕਾਂ ਦਾ ਕਿ 10 ਮਿੰਟ ਵੀ ਫੋਨ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ। ਅੱਧਾ ਘੰਟਾ ਫੋਨ ਛੱਡਣਾ ਔਖਾ ਹੋ ਜਾਂਦਾ। ਆ ਪਰਸੋਂ ਚੌਥੇ ਵੀਰ ਆਏ, ਮੈਂ ਕਿਹਾ ਆਪਾਂ ਕੈਂਪ ਲਾਉਣਾ ਆ। ਕਹਿੰਦੇ ਗੱਲ ਬਣ ਗਈ, ਇਹ ਤੇ ਬੜਾ ਸੌਖਾ। ਮੈਂ ਕਿਹਾ ਬਹਿ ਜਾਏਗਾ? ਕਹਿੰਦਾ ਗੱਲ ਹੀ ਨਹੀਂ, 2-3 ਘੰਟੇ ਤੇ ਬਹਿ ਹੀ ਜਾਂਦੇ, 3 ਘੰਟੇ 4 ਘੰਟੇ। ਕਹਿੰਦੇ ਬਹਿਣਾ ਕਿਤੇ ਔਖਾ। ਤੇ ਮੈਂ ਉਹਨਾਂ ਨੂੰ ਹੱਸਦਾ ਸੀ, ਮੈਂ ਕਿਹਾ ਵੀ ਜਿਹੜਾ ਤੁਸੀਂ ਬਹਿਣਾ ਹੈ ਤੁਹਾਨੂੰ ਕਿਵੇਂ ਲੱਗਦਾ ਵੀ ਸੌਖਾ ਹੈ? ਕਹਿੰਦੇ ਜੀ ਦੀਵਾਨ ਵਿੱਚ 4-4 ਘੰਟੇ ਬਹਿੰਦੇ ਹੀ ਰਹੇ ਹਾਂ ਅਸੀਂ, ਤੇ ਪੁਰਾਣੇ ਆ, ਇੰਨੇ ਸਾਲਾਂ ਦੇ ਦੀਵਾਨ ਸੁਣਦੇ ਆ, 4 ਘੰਟੇ ਬਹਿ ਜਾਂਦੇ ਆ। ਮੈਂ ਕਿਹਾ ਤੂੰ ਮੇਰੇ ਨਾਲ ਬੈਠਾ ਸੀ, ਇਕੱਲਾ ਬਹਿ ਜਾਏਗਾ? ਉਹ ਤਾਂ ਦੀਵਾਨ ਚੱਲਦਾ ਸੀ। ਮਨ ਤੇਰਾ ਮੇਰੀ ਗੱਲਾਂ 'ਚ ਲੱਗਿਆ ਹੁੰਦਾ, ਧਿਆਨ ਤੇਰਾ ਮੇਰੇ 'ਚ। ਫਿਰ ਕਦੇ ਆਪਾਂ ਧਾਰਨਾ ਗਾਉਂਦੇ ਆ, ਕਦੇ ਆਪਾਂ ਕਵਿਤਾ ਗਾਉਂਦੇ ਆ, ਕਦੇ ਸਾਜ਼ ਵੱਜਦੇ ਆ, ਤੇਰਾ ਧਿਆਨ ਮੇਰੇ 'ਚ ਹੈ, ਤੂੰ ਬਹਿ ਜਾਂਦਾ। ਤੂੰ ਮੇਰੇ ਨਾਲ ਬਹਿਣ ਵਾਲੀ ਗੱਲ ਨਾ ਕਰ ਵੀ ਤੂੰ 3 ਘੰਟੇ ਬਹਿਣਾ, ਆਪਣੇ ਆਪ ਨਾਲ ਬਹਿ ਜਾਏਗਾ? ਆਪਣੇ ਆਪ ਨਾਲ ਬੈਠ ਸਕਦਾ? ਬੜਾ ਔਖਾ ਹੈ, ਭੱਜਦਾ ਹੈ ਬੰਦਾ। ਆਪਣੇ ਆਪ ਨਾਲ ਕਿੱਥੇ ਬੈਠ ਹੁੰਦਾ? ਆਪਣੇ ਆਪ ਦਾ ਬੁਰਾ ਹਾਲ ਕੀਤਾ ਪਿਆ ਭਾਈ, ਅੰਦਰ ਝਰੀਟਾਂ ਹੀ ਝਰੀਟਾਂ ਮਾਰੀਆਂ ਪਈਆਂ ਨੇ, ਖਲਾਰਾ ਹੀ ਇੰਨਾ ਪਾਇਆ ਪਿਆ। ਆਪਣੇ ਆਪ ਨਾਲ ਬੰਦਾ 5 ਮਿੰਟ ਬਹਿ ਨਹੀਂ ਸਕਦਾ। ਫੋਨ ਪਰੇ ਰੱਖ ਦੇ, ਲੈ ਅੱਖਾਂ ਬੰਦ ਕਰ ਬਹਿ, 5 ਮਿੰਟ ਵਿੱਚ ਉਥਲ ਪੁੱਥਲ ਮੱਚ ਜਾਂਦੀ ਵੀ ਛੇਤੀ ਅੱਖਾਂ ਖੋਲਾਂ, ਕਿਉਂ ਬੰਦ ਕਰਕੇ ਬੈਠਾ? 5 ਮਿੰਟ ਨਹੀਂ ਬਹਿ ਸਕਦਾ। ਆਪਣਾ ਆਪ ਇੰਨਾ ਮਾੜਾ ਹੋਇਆ ਪਿਆ, ਇੰਨਾ ਖਿਲਰਿਆ ਪਿਆ, ਇੰਨਾ ਵਿਗੜਿਆ ਪਿਆ। ਪਰ ਕਮਾਲ ਦੀ ਗੱਲ ਇਹ ਹੈ, ਜੇ ਬੰਦਾ ਆਪਣੇ ਆਪ ਨੂੰ ਸਾਫ਼ ਕਰ ਲਵੇ ਫਿਰ ਆਪਣੇ ਆਪ ਤੋਂ ਬਾਹਰ ਜਾਣ ਨੂੰ ਜੀ ਵੀ ਨਹੀਂ ਕਰਦਾ। ਕਮਾਲ ਦੀ ਗੱਲ ਹੈ, ਇੰਨਾ ਗੰਦਾ ਵੀ ਬੰਦਾ ਹੀ ਹੈ ਤੇ ਇੰਨਾ ਸਾਫ਼ ਵੀ ਬੰਦਾ ਹੀ ਹੈ। ਮੈਂ ਇੱਕ ਗੱਲ ਕਹਿੰਦਾ ਹੁੰਦਾ, ਬੰਦਾ ਹੀ ਰੱਬ ਹੈ, ਪਰ ਇਸ ਗੱਲ ਨੂੰ ਜਰਾ ਤਰੀਕੇ ਨਾਲ ਸਮਝ ਲੈਣਾ ਚਾਹੀਦਾ। ਇੱਕ ਗੱਲ ਦੱਸੋ, ਸੂਰਜ ਦੀ ਕਿਰਨ ਹੀ ਸੂਰਜ ਹੈ ਨਾ? ਬੋਲੋ। ਤੇ ਲਹਿਰ ਹੀ ਸਮੁੰਦਰ ਹੈ। ਸਮੁੰਦਰ ਤੇ ਲਹਿਰ ਦੋ ਹੈ ਕਿ ਇੱਕੋ ਹੀ ਹੈ? ਇੱਕੋ ਹੀ ਹੈ। ਤੇ ਲੱਗਦੀਆਂ ਕੀ ਹੈ? ਦੋ। ਸਮੁੰਦਰ ਹੋਰ ਹੈ, ਲਹਿਰ ਹੋਰ ਹੈ। ਲਹਿਰ ਤੇ ਸਮੁੰਦਰ ਇੱਕੋ ਹੀ ਹੈ, ਪਰ ਇਹ ਮਾਲਦੀਪ ਵਾਲੀ ਲਹਿਰ ਆਖੇ ਵੀ ਮੈਂ ਤੇ ਸਮੁੰਦਰ ਇੱਕੋ ਹੀ ਆ। ਬੰਬੇ ਵਾਲੀ ਲਿਬੜੀ ਤਿਬੜੀ ਲਹਿਰ ਨਾ ਆਖੇ, ਉਹਦੇ ਵਿੱਚ ਤੇ ਦੁਨੀਆ ਭਰ ਦਾ ਗੰਦ ਹੈ।
ਜਿਹੜੀ ਲਹਿਰ ਬੰਬੇ ਵਾਲੀ ਹੈ ਨਾ, ਉਹਦੇ ਵਿੱਚ ਤੇ ਸਾਰੇ ਸ਼ਹਿਰ ਦਾ ਗੰਦ ਪਈ ਜਾਂਦਾ। ਉੱਥੇ ਤੁਸੀਂ 5 ਮਿੰਟ ਖੜ ਨਹੀਂ ਸਕਦੇ। ਉਹ ਕਵੇ ਮੈਂ ਵੀ ਸਮੁੰਦਰ ਵਰਗੀ ਹੋਈ ਆ। ਨਹੀਂ ਭੈਣ, ਪਹਿਲਾਂ ਆਪਣੇ ਆਪ ਨੂੰ ਸਾਫ਼ ਕਰ ਲੈ, ਫੇਰ ਸਮੁੰਦਰ ਵਰਗੀ ਹੈ। ਪਹਿਲਾਂ ਸ਼ੁੱਧ ਕਰ, ਫੇਰ ਕਹੀਂ ਮੈਂ ਵੀ ਸਮੁੰਦਰ ਹੀ ਹਾਂ। ਬੰਦਾ ਹੀ ਰੱਬ ਹੈ, ਪਰ ਪਹਿਲਾਂ ਆਪਣੇ ਆਪ ਨੂੰ ਸਾਫ਼ ਕਰ ਲਵੇ, ਫੇਰ ਆਖੇ। ਸਮਝਦੇ ਗੱਲ? ਹੁਣ ਮੈਂ ਤੁਹਾਨੂੰ ਕਹਿੰਦਾ ਬੰਦਾ ਰੱਬ ਹੈ, ਬੰਦਾ ਅੱਖਾਂ ਬੰਦ ਕਰਕੇ ਬਹਿੰਦਾ ਹੈ, ਕਿਸੇ ਦੀ ਭੈਣ ਦਿਸੀ ਜਾਂਦੀ, ਕਿਸੇ ਦੀ ਮਾਂ ਦਿਸੀ ਜਾਂਦੀ, ਕਿਸੇ ਤੇ ਗੁੱਸਾ ਚੜ੍ਹੀ ਜਾਂਦਾ, ਕਿਸੇ ਤੇ ਨਫ਼ਰਤ ਚੜ੍ਹੀ ਜਾਂਦੀ, ਅੰਦਰ ਹਲਚਲ ਮੱਚੀ ਪਈ ਹੈ, ਅੱਖਾਂ ਬੰਦ ਕਰਕੇ ਕਹਿੰਦਾ ਐਡਾ ਗੰਦਾ ਰੱਬ, ਕਿਉਂਕਿ ਗੰਦ ਹੀ ਬਹੁਤ ਹੈ, ਐਡਾ ਭੈੜਾ ਰੱਬ, ਐਡਾ ਕਰੂਪ ਆ ਰੱਬ ਹੈ, ਐਡਾ ਵਿਗੜਿਆ ਹੋਇਆ ਜਿਹੜਾ ਗਿਰੀ ਜਾਂਦਾ ਥਾਂ ਥਾਂ ਤੇ, ਥਾਂ ਥਾਂ ਤੇ ਗਿਰੀ ਜਾਂਦਾ। ਪਰ ਇੱਕ ਸਮਾਂ ਆਉਂਦਾ ਜਦੋਂ ਬੰਦਾ ਆਪਣੇ ਆਪ ਦੀ ਸਫਾਈ ਕਰਨ ਲੱਗਦਾ। ਸੈਂਟਰ ਦੇ ਵਿੱਚੋਂ ਵੀ ਸਾਗਰ ਉਦਾਂ ਦਾ ਹੀ ਹੈ ਤੇ ਬੰਬੇ ਦੇ ਵਿੱਚ ਸਾਫ਼ ਹੋ ਗਈ ਲਹਿਰ, ਜਦੋਂ ਸਾਫ਼ ਹੋ ਗਈ ਉਹ ਵੀ ਉਦਾਂ ਦੀ ਹੋਈ ਹੈ, ਪਰ ਪਹਿਲਾਂ ਨਹੀਂ ਉਦਾਂ ਦੀ। ਪਹਿਲਾਂ ਤੇ ਸਾਫ਼ ਹੋਣ ਦੀ ਲੋੜ, ਉਹਨੂੰ ਸ਼ੁੱਧ ਕਰਨ ਦੀ ਲੋੜ। ਜਿਵੇਂ ਜਿਵੇਂ ਮਨ ਸ਼ੁੱਧ ਹੋਈ ਜਾਂਦਾ ਨਾ, ਬੜਾ ਸਾਫ਼ ਹੋਈ ਜਾਂਦਾ, ਓਨੀ ਓਨੀ ਪਵਿੱਤਰ ਹੋਈ ਜਾਂਦਾ, ਓਨਾ ਓਨਾ ਹੀ ਰਸਦਾਇਕ ਬਣੀ ਜਾਂਦਾ, ਓਨਾ ਹੀ ਜੀ ਲੱਗਣ ਲੱਗ ਜਾਂਦਾ। ਵੀਰੋ, ਆਹ ਹਾਲ ਹੈ ਨਾ ਜਿਹੜਾ ਸਾਰਾ, ਜਾਲੇ ਹੀ ਜਾਲੇ ਲੱਗੇ ਹੋਣ, ਮੰਨ ਲਓ ਜਾਲੇ ਹੀ ਜਾਲੇ ਲੱਗੇ ਹੋਣ, ਥੱਲੇ ਪੱਤੇ ਹੀ ਪੱਤੇ ਖਿਲਰੇ ਹੋਣ, ਕੀੜੇ ਮਕੌੜੇ ਤੁਰੇ ਫਿਰਦੇ ਹੋਣ, ਬਹੁਤ ਗੰਦ ਪਿਆ ਹੋਵੇ, ਤੁਹਾਨੂੰ ਆ ਦੀਵਾਨ ਹਾਲ ਵਧੀਆ ਲੱਗੇਗਾ? ਨਹੀਂ। ਦਰਬਾਰ ਸਾਹਿਬ 'ਚ ਮੱਥਾ ਟੇਕੋ, ਤੁਹਾਨੂੰ ਲੱਗੇਗਾ ਵੀ ਯਾਰ ਬਹਿ ਜਾਈਏ ਇੱਥੇ ਅੱਧਾ ਘੰਟਾ, ਲੱਗੇਗਾ ਨਾ? ਜਿੱਦਣ ਤੁਸੀਂ ਸਾਫ਼ ਹੋ ਗਏ, ਤੁਹਾਡਾ ਜੀ ਕਰਨਾ ਮਨਾ ਆਪਣੇ ਆਪ 'ਚ ਬਹਿ ਜਾ ਅੱਧਾ ਘੰਟਾ। ਹੁਣ ਤੁਸੀਂ 5 ਮਿੰਟ ਵੀ ਨਹੀਂ ਬਹਿ ਸਕਦੇ। ਇਹਦਾ ਕਾਰਨ ਇਹ ਹੈ, ਸਫਾਈ ਹੋਣ ਵਾਲੀ ਹੈ, ਮਨ ਸਾਫ਼ ਹੋਣ ਵਾਲਾ ਹੈ। ਜਦੋਂ ਮਨ ਸਾਫ਼ ਹੋ ਜਾਂਦਾ ਫਿਰ ਜੀ ਕਰਦਾ ਬਹਿ ਜਾ ਬਾਈ, ਅੱਧਾ ਘੰਟਾ ਲਾਓ, ਬਹਿ ਜਾਓ, ਮਾਰੋ ਚੌਂਕੜਾ, ਆਪਣੇ ਆਪ ਨਾਲ ਬੈਠੋ, ਇਕੱਲੇ ਬੈਠੋ। ਹੁਣ ਤੇ ਯਾਰ ਅਸੀਂ ਭਾਲਦੇ ਰਹਿੰਦੇ ਹਾਂ, ਮੈਂ ਚਾਹ ਪੀਣ ਲੱਗਿਆ, ਆਓ ਮੇਰੇ ਕੋਲ ਬੈਠੋ ਕੋਈ, ਮੇਰਾ ਜੀ ਨਹੀਂ ਲੱਗਦਾ। ਮੈਂ ਟੀਵੀ ਵੇਖਣ ਲੱਗਿਆ, ਮੇਰੇ ਨਾਲ ਕੋਈ ਬੈਠੋ, ਮੇਰਾ ਜੀ ਨਹੀਂ ਲੱਗਦਾ। ਮੈਂ ਰੋਟੀ ਖਾਣ ਲੱਗਿਆ, ਮੇਰੇ ਨਾਲ ਕੋਈ ਬੈਠੋ, ਮੇਰਾ ਜੀ ਨਹੀਂ ਲੱਗਦਾ। ਮੈਂ ਤੁਰਨ ਚੱਲਿਆ, ਚਲੋ ਮੇਰੇ ਨਾਲ ਕੋਈ ਚੱਲੋ, ਮੇਰਾ ਜੀ ਨਹੀਂ ਲੱਗਦਾ। ਤੁਰਨ ਲੱਗਿਆ ਕਿਸੇ ਨੂੰ ਫੋਨ ਲਾ ਲਿਆ, ਘੰਟਾ ਨਾਲੇ ਵਾਕ ਕਰੀ ਜਾਓ, ਨਾਲੇ ਫੋਨ ਤੇ ਗੱਲ ਕਰੀ ਜਾਓ, ਜੀ ਨਹੀਂ ਲੱਗਦਾ ਇਕੱਲੇ ਦਾ। ਹੁਣ ਸਭ ਤੋਂ ਵਧੀਆ ਕੰਪਨੀ ਮਿਲ ਗਈ, ਫੋਨ ਹੈਗਾ, ਫੋਨ ਦੇ ਨਾਲ ਤੁਰੇ ਫਿਰੋ। ਨਹੀਂ ਵੀ ਕੋਈ ਹੈਗਾ, ਚੱਲ ਮੇਰਾ ਫੋਨ ਤੇ ਹੈਗਾ। ਜਹਾਜ਼ 'ਚ ਬੈਠੇ ਹੁੰਦੇ ਨੇ ਲੋਕ, ਫੋਨਾਂ ਤੇ ਲੱਗੇ ਨੇ, ਕੋਈ ਕਿਸੇ ਨੂੰ ਮਤਲਬ ਨਹੀਂ।
ਬੱਸ 'ਚ ਬੈਠੇ ਆ, ਫੋਨਾਂ ਤੇ ਲੱਗੇ ਆ। ਗੱਡੀ 'ਚ ਬੈਠੇ ਆ, 4 ਜਣੇ ਆ, ਆਪਣੇ ਆਪਣੇ ਫੋਨਾਂ ਤੇ ਲੱਗੇ ਆ। 10 ਜਣੇ ਖਾਣਾ ਖਾ ਰਹੇ ਆ, ਆਪਣੇ ਆਪਣੇ ਫੋਨਾਂ ਤੇ ਲੱਗੇ ਆ। ਹੁਣ ਸਾਨੂੰ ਮਿਲ ਗਿਆ ਹਰ ਵੇਲੇ। ਇਹਨੇ ਆ ਫੋਨ ਮੇਰੇ ਹੱਥ 'ਚ ਵੇਖੋ, ਇਹਨੇ ਜ਼ਿੰਦਗੀ 'ਚ ਕਦੇ ਇਕੱਲਾ ਕਰਨਾ ਹੀ ਨਹੀਂ, ਤੇ ਇਕੱਲਾ ਹੋਏ ਬਿਨਾ ਸਫ਼ਰ ਹੀ ਨਹੀਂ ਹੋਣਾ, ਗੱਲ ਹੀ ਨਹੀਂ ਬਣਨੀ। ਇਕੱਲਾ ਤੇ ਹੋਣਾ ਪੈਂਦਾ, ਤੇ ਹੋਣਾ ਪੈਂਦਾ। ਪੈਰਾਂ ਤੇ ਖੜੇਗਾ ਹੀ ਤਾਂ ਆਪਣੇ ਆਪ ਨਾਲ ਜੀ ਲਾਉਣਾ ਪੈਂਦਾ। ਇਕੱਲਾ ਹੋਏਗਾ ਤਾਂ ਹੀ ਪਤਾ ਲੱਗਣਾ ਵੀ ਇਕੱਲੇ ਰਹੀਦਾ ਕਿਵੇਂ। ਇਕੱਲੇ ਹੋਣਾ ਸਿੱਖੋਗੇ ਕਿਵੇਂ? ਜੇ ਬੱਚੇ ਨੂੰ ਚੱਕੀ ਰੱਖੋਗੇ, ਚੱਕੀ ਰੱਖੋਗੇ, ਤੁਰਨਾ ਕਿਵੇਂ ਸਿੱਖੂ? ਗੋਦੀ ਚੱਕੀ ਰੱਖੇਗਾ, ਤੁਰੇਗਾ ਕਿਵੇਂ? ਇਸੇ ਤਰ੍ਹਾਂ ਜੇ ਆਪਣੇ ਆਪ ਨੂੰ ਇਕੱਲਾ ਛੱਡੇਗਾ ਨਹੀਂ, ਪਤਾ ਕਿਵੇਂ ਲੱਗੇਗਾ ਵੀ ਇਕੱਲਤਾ ਕੀ ਹੁੰਦੀ ਹੈ? ਤੇ ਇਕੱਲਤਾ ਹੌਲੀ ਹੌਲੀ ਇਕਾਂਤ ਬਣਦੀ ਹੈ। ਇਕੱਲਤਾ ਹੀ ਇਕਾਂਤ ਬਣਦੀ। ਇਕਾਂਤ ਵਿੱਚ ਤੇ ਇਕੱਲੇ ਹੋਣ 'ਚ ਫਰਕ ਹੁੰਦਾ ਹੈ। ਕਈ ਬੰਦੇ ਇਕੱਲੇ ਐ, ਭੀੜਾਂ ਦੇ ਵਿੱਚ ਵੀ ਇਕੱਲੇ ਹੀ ਹੁੰਦੇ ਆ, ਪਰ ਕਈ ਬੰਦੇ ਇਕਾਂਤ ਵਿੱਚ ਹੁੰਦੇ ਆ। ਆਪਣੇ ਆਪ ਨਾਲ ਇੱਕ ਮਿੰਟ ਵੀ ਜੀ ਨਹੀਂ ਲੱਗਦਾ। ਪਰ ਸਤਿਗੁਰੂ ਕਹਿੰਦੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਆਪ ਨੂੰ ਪਛਾਣ, ਤੂੰ ਰੱਬ ਦਾ ਰੂਪ ਹੈ। ਇਹ ਤੇ ਸੱਚ ਹੈ ਵੀ ਗੁਰਬਾਣੀ ਝੂਠੀ ਨਹੀਂ ਹੋ ਸਕਦੀ। ਤੇ ਜੇ ਸਾਡਾ ਆਪਣਾ ਆਪ ਰੱਬ ਵਰਗਾ ਲੱਗ ਨਹੀਂ ਰਿਹਾ, ਕਈ ਮੈਨੂੰ ਕਹਿਣਗੇ ਮੈਂ ਗੁਰਦੁਆਰੇ ਜਾਣਾ ਛੱਡ ਦਿੱਤਾ। ਮੈਂ ਕਿਹਾ ਫਿਰ ਇਹਦਾ ਮਤਲਬ ਅੰਦਰ ਵਾਲੇ ਗੁਰਦੁਆਰੇ ਦੇ ਦਰਸ਼ਨ ਕਰਦਾ ਹੀ ਹੋਏਗਾ। ਕਹਿੰਦਾ ਅੰਦਰ ਵਾਲੇ ਦੇ ਤੇ ਦਰਸ਼ਨ ਨਹੀਂ ਹੋਏ। ਮੈਂ ਕਿਹਾ ਫਿਰ ਬਾਹਰਲਾ ਐਵੇਂ ਹੀ ਛੱਡ ਦਿੱਤਾ ਤੂੰ। ਪਹਿਲਾ ਪੈਰ ਸਹੀ ਰੱਖ ਕੇ ਫਿਰ ਪਿਛਲਾ ਪੁੱਟੀ ਨਾ। ਜੇ ਤੇਰਾ ਪਹਿਲਾ ਪੈਰ ਸਹੀ ਟਿਕ ਗਿਆ ਫਿਰ ਪਿੱਛੇ ਵਾਲਾ ਛੱਡ ਦੀ। ਪਰ ਤੈਨੂੰ ਜੇ ਅੰਦਰ ਵਾਲਾ ਮੰਦਰ ਵੀ ਨਹੀਂ ਦਿਸਿਆ ਤੇ ਤੂੰ ਬਾਹਰ ਵਾਲਾ ਵੀ ਛੱਡ ਬੈਠਾ, ਤੂੰ ਤੇ ਵਿੱਚ ਵਿਚਾਲੇ ਡੁੱਬਣਾ ਫਿਰ। ਬਾਹਰ ਵਾਲਾ ਤੂੰ ਛੱਡਤਾ, ਅੰਦਰ ਵਾਲਾ ਤੈਨੂੰ ਲੱਭ ਨਹੀਂ ਰਿਹਾ। ਗੁਰੂ ਸਾਹਿਬ ਕਹਿੰਦੇ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ ਬਹੁੜ ਜਨਮ ਨਾ ਆਵਾ। ਬੰਦਾ ਆਪਣੇ ਆਪ ਵਿੱਚ ਇੰਨਾ ਰੱਜ ਜਾਏ, ਉਹ ਆਖੇ ਹੁਣ ਨਹੀਂ ਮੈਨੂੰ ਲੋੜ ਕਿਤੇ ਜਾਣ ਦੀ। ਪਰ ਜੇ ਤੈਨੂੰ ਅੱਜ ਵੀ ਜਾਣ ਦੀ ਲੋੜ ਹੈ, ਵੀ ਗੁਰਦੁਆਰੇ ਜਾਣ ਦੀ ਲੋੜ ਤੇ ਨਹੀਂ, ਚਲੋ ਪਾਰਟੀਆਂ ਤੇ ਜਾਂਦੇ ਆ, ਹੁਣ ਫਰਕ ਪੈ ਗਿਆ। ਹੁਣ ਆਪਾਂ ਪਾਰਟੀਆਂ ਤੇ ਜਾਂਦੇ ਆ, ਹੁਣ ਗੁਰਦੁਆਰੇ ਨਹੀਂ ਜਾਂਦੇ। ਹੁਣ ਦੀਵਾਨਾਂ ਤੇ ਨਹੀਂ ਜਾਂਦੇ, ਹੁਣ ਮੇਲਿਆਂ ਤੇ ਜਾਂਦੇ ਆ। ਹੁਣ ਗੁਰਦੁਆਰੇ ਨਹੀਂ ਜਾਂਦੇ, ਹੁਣ ਪੱਬਾਂ ਕਲੱਬਾਂ 'ਚ ਜਾਂਦੇ ਆ। ਜਾਣਾ ਤੇ ਤੈਨੂੰ ਫੇਰ ਵੀ ਪੈ ਹੀ ਰਿਹਾ, ਬਾਹਰ ਤੇ ਹੈ ਨਾ ਕੁਛ ਨਾ ਕੁਛ।
ਤੈਨੂੰ ਗੁਰਦੁਆਰੇ ਦੀ ਲੋੜ ਨਹੀਂ, ਹੁਣ ਤੈਨੂੰ ਕੀਰਤਨ ਦੀ ਲੋੜ ਨਹੀਂ, ਤੈਨੂੰ ਪਾਰਟੀ ਦੀ ਲੋੜ ਹੈ। ਲੋੜ ਤੇ ਤੈਨੂੰ ਅੱਜ ਵੀ ਹੈ, ਡਿਪੈਂਡ ਤੇ ਤੂੰ ਅੱਜ ਵੀ ਹੈ, ਅੱਜ ਕਿਹੜਾ ਠੀਕ ਹੋ ਗਿਆ? ਅੱਜ ਵੀ ਬਾਹਰ ਹੀ ਭਾਲਦਾ ਸੁੱਖ, ਪਹਿਲਾਂ ਵੀ ਬਾਹਰ ਹੀ ਸੀ, ਹੁਣ ਵੀ ਬਾਹਰ ਹੀ ਹੈ। ਪਰ ਗੁਰੂ ਸਾਹਿਬ ਕਹਿੰਦੇ ਸਭ ਕਿਛ ਘਰ ਮੈਂ ਬਾਹਰ ਨਾਹੀ। ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਓ। ਅੰਦਰ ਬਾਹਰ ਉਹ ਸੌਖਾ ਬੜਾ ਜਿਹੜਾ ਅੰਦਰੋਂ ਲੱਭਦਾ ਹੈ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ।